ਮਾਇਆ ਤੇ ਰੱਬ ਦਾ ਆਪਸ ਵਿੱਚ ਰੌਲਾ ਪੈ ਗਿਆ, ਝਗੜਾ ਪੈ ਗਿਆ। ਮਾਇਆ ਕਹਿੰਦੀ ਐ, ਤੈਨੂੰ ਪਤਾ ਵੀ ਸਭ ਤੋਂ ਵੱਡੇ ਭਗਤ ਮੇਰੇ ਐ। ਰੱਬ ਕਹਿੰਦਾ, ਤੈਨੂੰ ਭੁਲੇਖਾ, ਸਭ ਤੋਂ ਭਗਤ ਵੱਡੇ ਮੇਰੇ ਆ। ਉਹ ਕਹਿਣ ਲੱਗੀ, ਤੈਨੂੰ ਕਿਵੇਂ? ਕਹਿਣ ਲੱਗਾ, ਤੈਨੂੰ ਪਤਾ ਨਹੀਂ, ਸਵੇਰੇ 4 ਵਜੇ ਸਿੱਖ ਗੁਰਦੁਆਰੇ ਆ ਜਾਂਦਾ ਵਾ ਨਾ, ਆ ਕੇ ਖਿਦਮਤ ਕਰਦਾ ਵਾ, ਝਾੜੂ ਦੀ ਸੇਵਾ ਕਰਦਾ, ਗੁਰੂ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਸੰਭਾਲ ਕਰਾਉਂਦਾ, ਆਪ ਪ੍ਰਕਾਸ਼ ਕਰਾਉਂਦਾ, ਰਾਤਰੀ ਦੇ ਦੀਵਾਨਾਂ ਵਿੱਚ ਫੇਰ ਇਹ ਤੁਰਿਆ ਆਉਂਦਾ ਵਾ। ਇਹਦਾ ਮਤਲਬ ਸਭ ਤੋਂ ਭਗਤ ਤਾਂ ਮੇਰੇ ਜ਼ਿਆਦਾ ਵਾ, ਤੇਰੇ ਤੇ ਭਗਤ ਹੀ ਕੋਈ ਨਹੀਂ। ਉਹਨੇ ਆਖਿਆ, ਨਹੀਂ, ਤੈਨੂੰ ਭੁਲੇਖਾ ਰੱਬਾ, ਭਗਤ ਮੇਰੇ ਆ। ਉਹ ਕਹਿੰਦਾ, ਚੱਲ ਅੱਜ ਤੋਂ ਬਾਅਦ ਇਸ ਚੀਜ਼ ਦਾ ਨਿਰਣਾ ਵੀ ਆਪਾਂ ਕਰ ਲਵਾਂਗੇ। ਹੋਇਆ ਕੀ, ਸਭ ਤੋਂ ਪਹਿਲਾਂ ਮਾਇਆ ਕਹਿੰਦੀ, ਮੈਂ ਤੇਰੇ ਭਗਤ ਦੇ ਘਰ ਜਾਵਾਂਗੀ, ਤੂੰ ਜਿਹੜਾ ਮਾਣ ਕਰਦਾ ਨਾ ਕਿ ਭਗਤ ਤੇਰਾ ਏ, ਅਸਲ 'ਚ ਅੱਜ ਪਤਾ ਲੱਗ ਜਾਏਗਾ, ਅੱਜ ਇਹਦਾ ਨਿਖਾਰ ਆ ਜਾਣਾ ਵਾ, ਅੱਜ ਇਹਦਾ ਰਿਜ਼ਲਟ ਆ ਜਾਣਾ, ਅੱਜ ਸਾਹਮਣੇ ਗੱਲ ਆ ਜਾਣੀ ਆ। ਉਹਨੇ ਆਖਿਆ, ਠੀਕ ਆ ਜੀ। ਮਾਇਆ ਗਈ, ਉਹਨੇ ਦਰਵਾਜ਼ਾ ਖੜਕਾਇਆ, ਰਥ ਤੋਂ ਉਤਰੀ ਤੇ ਜਿਹੜਾ ਰੱਬ ਦਾ ਬਹੁਤਾ ਹੀ ਭਗਤ ਸੀ ਨਾ, ਮੇਰੇ ਵਰਗਾ, ਤੁਹਾਡੇ ਵਰਗਿਆਂ ਦੀ ਨਹੀਂ ਮੈਂ ਗੱਲ ਕਰਦਾ, ਹੋ ਸਕਦਾ ਤੁਸੀਂ ਤਾਂ ਬਹੁਤ ਰੱਬ ਨਾਲ ਜੁੜੇ ਹੋਵੋ। ਮਾਇਆ ਨੇ ਦਰਵਾਜ਼ਾ ਖੜਕਾਇਆ, ਉਹਨੇ ਆਖਿਆ, ਜੀ ਕੌਣ ਹੋ? ਤੇ ਮਾਇਆ ਕਹਿੰਦੀ ਵੀ ਮੈਂ ਮਾਇਆ ਵਾਂ, ਮੈਂ ਅੱਗੇ ਕਿਤੇ ਜਾਣਾ ਵੇ, ਭਗਤਾ ਮੈਨੂੰ ਪਾਣੀ ਪਿਆ ਸਕਦਾ ਤੂੰ? ਉਹਨੇ ਆਖਿਆ, ਜੀ ਗੱਲ ਹੀ ਕੋਈ ਨਹੀਂ। ਉਹਨੇ ਅੰਦਰੋਂ ਘਰੋਂ ਇੱਕ ਪਾਣੀ ਦਾ ਗਲਾਸ ਲਿਆਂਦਾ, ਕਹਿਣ ਲੱਗਾ, ਲਓ ਜੀ ਛਕੋ। ਜਦੋਂ ਉਹਨੇ ਮਾਇਆ ਨੇ ਇਹਦਾ ਗਲਾਸ ਨੂੰ ਫੜਿਆ, ਗੱਲ ਸਮਝਣ ਵਾਲੀ ਹੈ ਇੱਕ, ਇਹ ਨਹੀਂ ਕਿ ਉਹ ਵੀ ਹੁਣ ਕਹੋ ਜੀ ਇਹ ਗੱਲ ਕਿੱਥੇ ਲਿਖੀ ਹੈ ਜੀ, ਜਾਂ ਇਹ ਗੱਲ ਹੁਣ ਸ਼ਕਤੀ ਵਿੱਚ ਪ੍ਰਗਟ ਹੋ ਗਈ। ਗੱਲ ਇੱਕ ਕਹਾਣੀ ਹੈ ਵੀ ਸਮਝੀਏ ਗੱਲ ਨੂੰ। ਮਾਇਆ ਨੇ ਉਹਦਾ ਗਲਾਸ ਫੜਿਆ, ਉਹ ਸੋਨੇ ਦਾ ਬਣ ਗਿਆ ਜੀ। ਹੁਣ ਭਗਤ ਬੜਾ ਖੁਸ਼ ਹੋ ਗਿਆ, ਕਹਿੰਦਾ, ਵਾਹ ਵਾਹ, ਇੰਨੀ ਰੱਬ ਦੀ ਭਗਤੀ ਕਰਦਾ, ਰੋਜ਼ 4 ਵਜੇ ਉੱਠਦਾ ਵਾਂ, ਕਈ ਵਾਰੀ ਫੇਰ 8 ਵਜੇ ਤੁਰ ਜਾਂਦਾ ਵਾਂ ਗੁਰੂ ਘਰ ਵਿੱਚ, ਫੇਰ ਕਈ ਵਾਰੀ ਮੈਂ 9 ਵਜੇ ਆ ਜਾਂਦਾ, ਸੁਖਮਨੀ ਸਾਹਿਬ ਦਾ ਪਾਠ ਕਰਦਾ, ਜਪਜੀ ਸਾਹਿਬ ਦਾ ਪਾਠ ਕਰਦਾ, ਇਹ ਤੇ ਕਹਾਣੀ ਨਹੀਂ ਕਦੇ ਬਣੀ ਸੀਗੀ, ਆਹ ਤੇ ਗੱਲ ਹੀ ਬੜੀ ਨਿਵੇਕਲੀ ਹੋ ਗਈ। ਉਹਨੇ ਮਾਇਆ ਨੂੰ ਆਖਿਆ, ਕਹਿਣ ਲੱਗੇ, ਜੀ ਹੋਰ ਕੋਈ ਖਿਦਮਤ, ਤੁਹਾਡੀ ਸੇਵਾ ਕੀਤੀ ਜਾਏ? ਕਹਿਣ ਲੱਗੀ, ਨਹੀਂ ਭਲਿਆ, ਮੈਂ ਅੱਗੇ ਜਾਣਾ ਵਾ। ਇਸ਼ਾਰਾ ਦਿੱਤਾ, ਮੈਂ ਅੱਗੇ ਜਾਣਾ ਵਾ। ਉਤਾਵਲਾ ਹੋ ਗਿਆ। ਕਹਿੰਦਾ, ਜੀ ਮੈਂ ਹੱਥ ਜੋੜ ਕੇ ਬੇਨਤੀ ਕਰਨ ਲੱਗਿਆ ਵੀ ਤੁਸੀਂ ਮੇਰੇ ਘਰ 2-4 ਦਿਨ ਠਹਿਰ ਸਕਦੇ ਹੋ? ਉਹਨੇ ਆਖਿਆ, ਜੀ ਹਾਂ। ਕਹਿਣ ਲੱਗੀ, ਵੈਸੇ ਜਾਣਾ ਤੇ ਮੈਂ ਅੱਗੇ ਆ, ਪਰ ਜੇ ਤੂੰ ਬਹੁਤਾ ਹੀ ਭਗਤ ਆ ਵੀ ਮੈਂ ਰਹਿ ਸਕਦੀ, ਜੇ ਤੂੰ ਇੰਨੀ ਖਿਦਮਤ ਕਰਨ ਨੂੰ ਤਿਆਰ ਹੈ। ਉਹਨੇ ਆਖਿਆ, ਜੀ ਆਓ। ਕਹਿਣ ਲੱਗੀ, ਪਰ ਇੱਕ ਗੱਲ ਹੈ, ਮੈਂ ਜਿੱਥੇ ਬਹਿ ਜਾਂਦੀ ਨਾ, ਮੈਂ ਜਿਹੜੇ ਚੀਜ਼ ਨੂੰ ਹੱਥ ਲਾਵਾਂ, ਉਹ ਸੋਨਾ ਬਣ ਜਾਂਦੀ ਆ। ਉਹਨੇ ਆਖਿਆ, ਠੀਕ ਆ ਜੀ। ਉਹਨੇ ਕੀ ਕੀਤਾ ਜੀ, ਐਦਾਂ ਜਦੋਂ ਘਰੇ ਬੁਲਾਇਆ, ਜੇ ਥਾਲੀ ਅੱਗੇ ਰੱਖੇ, ਥਾਲੀ ਸੋਨੇ ਦੀ ਬਣ ਜਾਏ, ਜੇ ਉਹ ਕਟੋਰੀ ਰੱਖੇ, ਕੌਲੀ ਰੱਖੇ, ਬਾਟੀ ਰੱਖੇ, ਉਹ ਸੋਨੇ ਦੀ ਬਣ ਜਾਏ, ਜੇ ਗਲਾਸ ਰੱਖੇ, ਉਹ ਸੋਨੇ ਦਾ ਬਣ ਜਾਏ। ਭਗਤ ਬੜਾ ਖੁਸ਼। ਜੇ ਗੱਲ ਤੁਹਾਡੇ ਮੇਰੇ ਨਾਲ ਹੋ ਜਾਵੇ ਤੇ ਆਪਾਂ ਰੱਬ ਤੋਂ ਕੀ ਲੈਣਾ, ਗੁੱਸਾ ਨਾ ਕਰਿਓ। ਆਪਾਂ ਪਾਠ ਤੋਂ ਕੀ ਲੈਣਾ, ਆਪਾਂ ਸੁਖਮਨੀ ਸਾਹਿਬ ਦੀ ਬਾਣੀ ਤੋਂ ਕੀ ਲੈਣਾ ਭਲਾ, ਆਪਾਂ ਆਸਾ ਕੀ ਵਾਰ ਤੋਂ ਕੀ ਲੈਣਾ? ਕਿਉਂਕਿ ਅਸੀਂ ਨੀਵੇਂ ਪੱਧਰ ਤੇ ਜੀ ਰਹੇ, ਮੈਂ ਵੀ ਤੁਹਾਡੇ ਵਿੱਚ ਆ। ਇਹ ਨਹੀਂ ਕਿ ਮੈਂ ਪ੍ਰਚਾਰਕ ਤੇ ਮੈਂ ਬਹੁਤ ਵੱਡਾ ਗੁਣੀ ਗਿਆਨੀ ਹੋ ਗਿਆ, ਹੁਣ ਰੱਬ ਨਾਲ ਬਹੁਤਾ ਜੁੜ ਗਿਆ। ਸਾਡੇ ਵਰਗਿਆਂ ਦੇ ਬਹੁਤੇ ਹਾਲਾਤ ਇਦਾਂ ਦੇ ਨੇ। ਕਈ ਵਾਰੀ ਕਹਿੰਦਾ ਧਾਰਮਿਕ ਦੁਨੀਆ ਵਿੱਚ ਵਿਚਰਨ ਵਾਲੇ ਪ੍ਰਚਾਰਕਾਂ ਦੇ ਹਾਲਾਤ ਮੇਰੇ ਵਰਗਿਆਂ ਦੇ ਇੱਕ ਵਾਰੀ ਇਦਾਂ ਬਣ ਜਾਂਦੇ ਆ। ਖਿਆਲ ਕਰਿਓ, ਉਹ ਜੀ ਥਾਲੀ ਨੂੰ ਹੱਥ ਲਾਵੇ, ਉਹ ਸੋਨਾ ਬਣ ਜਾਏ।
ਗਲਾਸ ਨੂੰ ਹੱਥ ਲਾਵੇ, ਉਹ ਸੋਨਾ ਬਣ ਜਾਏ। ਭਗਤ ਬੜਾ ਖੁਸ਼, ਸਾਰਾ ਟੱਬਰ ਖੁਸ਼। 2-4 ਦਿਨਾਂ ਬਾਅਦ ਮਾਇਆ ਕਹਿੰਦੀ ਮੈਂ ਜਾਣਾ। ਕਹਿਣ ਲੱਗਾ, ਨਹੀਂ, ਤੁਸੀਂ ਰਹੋ, ਦਿਲ ਨਹੀਂ ਕਰਦਾ ਕਿ ਤੁਹਾਨੂੰ ਮੈਂ ਛੱਡਾਂ, ਤੁਸੀਂ ਮੇਰੇ ਘਰ ਆਏ ਹੋ, ਅੱਜ ਤੋਂ ਬਾਅਦ ਅਮੀਰੀ ਸ਼ੁਰੂ ਹੋ ਗਈ ਮੇਰੇ ਘਰ ਵਿੱਚ। ਉਹ ਕਹਿਣ ਲੱਗੀ, ਪਰ ਮੇਰੀ ਇੱਕ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਵੀ ਮੈਂ ਜਿੱਥੇ ਰਹਿੰਦੀ ਉੱਥੇ ਕੋਈ ਦੂਜਾ ਰਹਿ ਨਹੀਂ ਸਕਦਾ, ਤੇਰੇ ਘਰ ਵਿੱਚ ਕੋਈ ਹੈ ਤਾਂ ਨਹੀਂ? ਉਹਨੇ ਕਿਹਾ, ਜੀ ਹੈ ਆ, ਮੇਰੇ ਘਰ ਪ੍ਰਮਾਤਮਾ, ਮੈਂ ਰੋਜ਼ ਬੰਦਗੀ ਕਰਦਾ, ਧਾਰਮਿਕ ਪੋਥੀਆਂ ਪਈਆਂ ਵਾਂ, ਜੋ ਵੀ ਜਿੱਥੇ ਵੀ ਆਪਾਂ ਜੁੜੇ ਆ, ਸਮਝੋ ਇਸ ਗੱਲ ਨੂੰ, ਕਿਸੇ ਵੀ ਧਰਮ ਨਾਲ ਜੁੜੇ ਆ ਭਲਾ, ਕਿਉਂਕਿ ਇਹ ਉਪਦੇਸ਼ ਇਕੱਲਿਆਂ ਸਿੱਖਾਂ ਲਈ ਨਹੀਂ, ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ ਨਾ, ਜਿਹੜਾ ਵੀ ਆਪਣੇ ਧਰਮ ਨਾਲ ਜੁੜਿਆ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਉਹ ਕਹਿਣ ਲੱਗੀ, ਮੈਂ ਉੱਥੇ ਰਹਿ ਨਹੀਂ ਸਕਦੀ। ਉਹਨੇ ਆਖਿਆ, ਜੀ ਮੇਰੇ ਘਰ ਰੱਬ ਜੀ ਰਹਿੰਦੇ ਨੇ, ਮੇਰੇ ਘਰ ਧਾਰਮਿਕ ਪੋਥੀਆਂ ਨੇ, ਤੁਸੀਂ ਕਹੋ ਤੇ ਮੈਂ ਕਿਸੇ ਹੋਰ ਨੂੰ ਦੇ ਆਉਣਾ। ਕਿਹਾ ਉਹਨੇ ਸਨਮਾਨ ਨਾਲ ਹੀ, ਮੈਂ ਧਾਰਮਿਕ ਸਥਾਨ ਤੇ ਰੱਖ ਆਉਣਾ, ਪਰ ਤੁਸੀਂ ਮੇਰੇ ਘਰ ਰਹੋ। ਉਹਨੇ ਕੀ ਕੀਤਾ? ਰੱਬ ਜੀ ਨੂੰ ਬੇਨਤੀ ਕੀਤੀ, ਕਹਿੰਦਾ, ਰੱਬ ਜੀ ਤੁਸੀਂ ਮੇਰੇ ਘਰੇ ਚਲੇ ਜਾਓ, ਮੇਰੇ ਘਰੇ ਚਲੇ ਜਾਓ ਤੇ ਮੈਂ ਤੁਹਾਨੂੰ ਰੱਖਣਾ ਨਹੀਂ ਚਾਹੁੰਦਾ ਗਾ, ਕਿਉਂਕਿ ਮਾਇਆ ਆ ਗਈ ਆ। ਜਦੋਂ ਮਾਇਆ ਇਹ ਸ਼ਬਦ ਸੁਣਿਆ, ਹੁਣ ਜਦੋਂ ਉਹ ਰੱਬ ਜੀ ਜਾਣ ਲੱਗੇ, ਮਾਇਆ ਵੀ ਨਾਲੇ ਤੁਰ ਪਈ। ਜਦੋਂ ਘਰ ਤੋਂ ਬਾਹਰ ਹੋਏ ਨਾ, ਤੇ ਦੋਨਾਂ ਨੇ ਆਪਸ ਵਿੱਚ ਇਸ਼ਾਰਿਆਂ 'ਚ ਗੱਲ ਕਰ ਲਈ। ਕਹਿਣ ਲੱਗੀ, ਭਲਿਆ ਭੁਲੇਖਾ ਦੂਰ ਹੋ ਗਿਆ ਨਾ ਤੇਰਾ, ਦੁਨੀਆ ਵਿੱਚ ਸਭ ਤੋਂ ਭਗਤ ਮੇਰੇ ਆ, ਤੇਰੇ ਨਹੀਂ। ਪਰ ਮਾਇਆ ਨੇ ਗੱਲ ਬੜੀ ਸੋਹਣੀ ਕਹੀ ਅਖੀਰ ਵਿੱਚ, ਕਹਿਣ ਲੱਗੀ, ਭਗਤਾ ਮੈਂ ਜਾਣ ਲੱਗੀ ਹਾਂ, ਮੈਂ ਰਹਿਣਾ ਨਹੀਂ। ਕਹਿਣ ਲੱਗਾ, ਤੇਰੇ ਕਰਕੇ ਤੇ ਮੈਂ ਰੱਬ ਨੂੰ ਘਰੋਂ ਕੱਢਿਆ, ਤੇਰੇ ਘਰ ਤੇ ਮੈਂ ਧਾਰਮਿਕ ਪੋਥੀਆਂ, ਮੈਂ ਧਾਰਮਿਕ ਸਥਾਨਾਂ ਤੇ ਰੱਖਣ ਨੂੰ ਤਿਆਰ ਹਾਂ, ਤੂੰ ਕਹਿਣ ਲੱਗੀ ਹੈ ਕਿ ਮੈਂ ਰਹਿਣਾ ਨਹੀਂ। ਮਾਇਆ ਨੇ ਗੱਲ ਪਤਾ ਕੀ ਕਹੀ? ਕਹਿਣ ਲੱਗੀ, ਭੁਲੇਖਾ ਦੂਰ ਕਰਨਾ ਸੀ, ਅਸਲ ਵਿੱਚ ਮੈਂ ਉੱਥੇ ਆ ਜਿੱਥੇ, ਬੋਲੋ ਜੀ, ਰੱਬ ਰਹਿੰਦਾ ਵਾ, ਜਿੱਥੇ ਪਰਮਾਤਮਾ ਦੀ ਗੱਲ ਹੁੰਦੀ ਹੈ, ਜਿੱਥੇ ਗੁਰੂ ਦੀ ਗੱਲ ਹੋਵੇ। ਮੇਰਾ ਵਾਸਾ ਉੱਥੇ ਆ ਜਿੱਥੇ ਇੱਥੇ ਰੱਬ ਜੀ ਦਾ ਵਾ, ਜਿੱਥੇ ਰੱਬ ਦਾ ਵਾਸਾ ਨਹੀਂ, ਮੈਂ ਕੀ ਲੈਣਾ। ਸਭ ਤੋਂ ਪਹਿਲਾਂ ਪਤੀ ਨੂੰ ਮੰਨਿਆ ਜਾਂਦਾ ਵਾ, ਫੇਰ ਕਿਤੇ ਮਾਇਆ ਦੀ ਪੂਜਾ ਹੁੰਦੀ ਆ, ਫੇਰ ਕਿਤੇ ਮਾਇਆ ਨੂੰ ਮੰਨਿਆ। ਤੂੰ ਉਲਟ ਕਰ ਰਿਹਾ ਵਾ, ਤੂੰ ਮੈਨੂੰ ਘਰੇ ਰੱਖ ਕੇ ਤੂੰ ਰੱਬ ਨੂੰ ਬਾਹਰ ਕੱਢਣਾ ਚਾਹੁੰਦਾ। ਦੋਨੇ ਜਣੇ ਬਾਹਰ ਹੋ ਗਏ, ਇਸ਼ਾਰਾ ਦੇ ਗਏ, ਓ ਭਗਤਾ, ਸਭ ਤੋਂ ਪਹਿਲਾਂ ਰੱਬ ਦੀ ਇਬਾਦਤ ਨੂੰ ਪੜ੍ਹਿਆ ਕਰ, ਫੇਰ ਮਾਇਆ ਦੇ ਪਿੱਛੇ ਦੌੜਿਆ ਕਰ। ਗੁਰੂ।